ਅੱਜ ਦੀ ਪ੍ਰੈਸ ਕਾਨਫਰੰਸ ਇਸ ਸੰਬੰਧ ਵਿੱਚ ਰੱਖੀ ਗਈ ਹੈ। ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹਦੇ ਵਿੱਚ ਲੁਧਿਆਣਾ ਪੁਲਿਸ ਨੂੰ ਇੱਕ 24 ਘੰਟੇ ਦੇ ਵਿੱਚ ਅਸੀਂ ਮਰਡਰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਉਪਲਬਧੀ ਹਾਸਲ ਕੀਤੀ ਹੈ। ਇਹਦੇ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਇਹਦੇ ਵਿੱਚ ਸਾਨੂੰ ਕੱਲ ਜਿਹੜਾ ਸੀਗਾ ਤਕਰੀਬਨ 11-12 ਵਜੇ ਦੇ ਇੱਕ ਡੈਡ ਬੋਡੀ ਜਿਹੜੀ ਸੀਗੀ ਟਰਾਂਸਪੋਰਟ ਨਗਰ ਦੇ ਵਿੱਚ ਮਿਲੀ ਸੀਗੀ ਜਿਹਦੀ ਇਮੀਡੀਏਟਲੀ ਜਿਹੜੀ ਹੈਗੀ ਹੈ ਐਫ ਆਈ ਆਰ ਨੰਬਰ 43 ਨੰਬਰ ਜਿਹੜੀ ਸੀਗੀ ਜਿਹੜੀ ਅਸੀਂ ਮੋਤੀ ਨਗਰ ਥਾਣੇ ਦੇ ਵਿੱਚ ਜਿਹੜੀ ਸੀਗੀ 103 ਬੀ ਐਨਐਸ ਦੇ ਵਿੱਚ ਤਰਜ ਕਰਕੇ ਤਾਂ ਪੁਜੀ ਸ਼ੁਰੂ ਕੀਤੀ ਕਿਉਂਕਿ ਇਹ ਮਾਮਲਾ ਜਿਹੜਾ ਸੀਗਾ ਇਹਦੀ ਬਰੂਟਲੀ ਜਿਹੜੀ ਸੀਗੀ ਇਹਦੀ ਡੈੱਡ ਬੋਰਨ ਜਿਹੜੀ ਸੀਗੀ ਉਹਦੇ ਉੱਤੇ ਵੇਖਣ ਤੋਂ ਲੱਗਦਾ ਸੀ ਕਿ ਬਰੂਟਲ ਮਰਡਰ ਹੈਗਾ ਕਿਉਂਕਿ ਉਹਦਾ ਫੇਸ ਤੇ ਹੋਰ ਬਾਕੀ ਜਿਹੜੇ ਸੀਗੇ ਕਾਫੀ ਜਿਹੜੇ ਉਹਦੇ ਆਰਗਨ ਸੀਗੇ ਜਿਹੜਾ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਸੀਗਾ ਆ ਇੰਜਰਡ ਕੀਤਾ ਗਿਆ ਸੀਗਾ ਜਿਸ ਕਰਕੇ ਇਹਦੀ ਡੈਥ ਹੋਈ ਸੀ ਸੋ ਇਸ ਚੀਜ਼ ਨੂੰ ਸੰਜੀਦਗੀ ਨੂੰ ਰੱਖਦੇ ਹੋਏ ਇਮੀਡੀਏਟਲੀ ਸਾਡੇ ਮਾਨਯੋਗ ਸੀਪੀ ਸਾਹਿਬ ਸ੍ਰੀ ਕੁਲਦੀਪ ਜੀ ਚਾਹ ਜੀ ਨੇ ਇਮੀਡੀਏਟਲੀ ਟੀਮ ਬਣਾਈ ਮੇਰੀ ਨੇ ਦੇ ਹਰ ਨਿਰਦੇਸ਼ ਏਟ ਔਰ ਇਹਦੇ ਵਿੱਚ ਏਸੀਪੀ ਇੰਡਸਟਰੀਅਲਿਸ ਜਿਹੜੇ ਆਪਣੇ ਖਿਆਰਾ ਸਾਹਿਬ ਹੈਗੇ ਨੇ ਤੇ ਨਾਲ ਐਸਐਚਓ ਮੋਤੀ ਨਗਰ ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਹੈਗਾ ਅਸੀਂ 24 ਘੰਟੇ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਲਿੰਕਸ ਨੂੰ ਜੋੜਦੇ ਹੋਏ ਇਹ ਜਿਹੜਾ ਮਰਡਰ ਜਿਹੜਾ ਟ੍ਰੇਸ ਕਰ ਲਿਆ ਔਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ ਆ ਸੰਜੇ ਉਰਫ ਬੰਟੀ ਜਿਹੜਾ ਹੈਗਾ ਧੂਰੀ ਲਾਈਨਾਂ ਲਾ ਕੇ ਦੀਪ ਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਰਾਜਵਿੰਦਰ ਸਿੰਘ ਉਰਫ ਰਾਜੂ ਜਿਹੜਾ ਹੈਗਾ ਨੇੜੇ ਰੇਲਵੇ ਫਰਟ ਕੋ ਲੁਧਿਆਣੇ ਮਨਜੂ ਸਿੰਘ ਸ਼ਰਮਾ ਲੁਧਿਆਣੇ ਦੇ ਲਾਗੇ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਇੱਕ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜਿਹੜਾ ਦੋਸ਼ੀ ਦਾ ਸੀ ਸੌਰੀ ਮ੍ਰਿਤਕ ਦਾ ਸੀਗਾ ਉਹ ਬਰਾਮਦ ਕੀਤਾ ਔਰ ਦੋ ਮੋਬਾਈਲ ਜਿਹੜੇ ਇਹਦੇ ਇਹਨਾਂ ਕੋ ਜਿਹੜੇ ਬਰਾਮਦ ਕੀਤੇ ਨੇ ਵਜ੍ਹਾ ਰੰਜਿਸ਼ ਕਤਲ ਦੀ ਇਹ ਸੀਗੀ ਕਿ ਜਿਹੜਾ ਇਹ ਆਪਣਾ ਡਿਸੀਜ਼ਡ ਹੈਗਾ ਸੁਰਿੰਦਰਪਾਲ ਇਹਨੇ ਜਿਹੜਾ ਹੈਗਾ ਬੰਟੀ ਦਾ ਨਾਮ ਲਿਆ ਸੀਗਾ ਮੁਕਦਮੇ ਦੇ ਵਿੱਚ ਕਿਸੇ ਦੇ ਪੁੱਛਗਿੱਛ ਦੇ ਦੌਰਾਨ ਜਿਹਦੇ ਵਿੱਚ ਜਿਹੜਾ ਜੇਲ੍ਹ 'ਚ ਰਹਿ ਗਿਆ ਸੋ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸ਼ਰਾਬ ਪਿਆ ਕੇ ਉਹਨੂੰ ਪ੍ਰਤਾਪ ਨਗਰ ਚੌਂਕ ਦੇ ਲੱਗ ਗਿਆ ਜਿਹੜਾ ਉੱਥੇ ਮਰਡਰ ਕਰਕੇ ਫਿਰ ਉਹਨੂੰ ਉਹਦੇ ਮੋਟਰਸਾਈਕਲ ਤੇ ਬਿਠਾ ਕੇ ਜਿਹੜਾ ਸੀਗਾ ਟਰਾਂਸਪੋਰਟ ਨਗਰ ਦੇ ਵਿੱਚ ਕਿਉਂਕਿ ਉਹ ਸੰਘਣੀ ਆਬਾਦੀ ਵਾਲਾ ਹੈਗਾ ਥੋੜਾ ਏਰੀਆ ਵੀ ਜਿਹੜਾ ਹੈ ਬਿਆਪਾਨ ਜਿਹੜਾ ਹੈਗਾ ਉਦੋਂ ਦਾ ਹੈਗਾ ਉੱਥੇ ਲੈ ਆ ਕੇ ਇਹਦੀ ਡੈੱਡ ਬੋਡੀ ਨੂੰ ਜਿਹੜਾ ਡਿਸਪੋਜ਼ ਆਫ ਕਰਨ ਦੇ ਲਈ ਦੀ ਮਨਸ਼ਾ ਦੇ ਨਾਲ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸੀਗੀ ਬਟ ਸਾਡੇ ਐਸ ਐਚਓ ਸਾਹਿਬ ਨੇ ਡੀ ਐਸ ਪੀ ਸਾਹਿਬ ਨੇ ਸਾਰੀ ਲੁਧਿਆਣੇ ਦੀ ਟੀਮ ਨੇ ਬੜੀ ਜਿਹੜੀ ਸੀਗੀ ਮਿਹਨਤ ਨਾਲ ਕੰਮ ਕੀਤਾ ਕਿਉਂਕਿ ਬੋਡੀ ਦੇਖਣ ਤੋਂ ਬੜਾ ਬਰੂਟਲ ਮਰਡਰ ਲੱਗਦਾ ਪੂਰੀ ਤਰ੍ਹਾਂ ਉਹਨੂੰ ਜਿਹੜਾ ਸੀਗਾ ਇੰਜਰਡ ਕੀਤਾ ਹੋਇਆ ਸੀਗਾ ਜਿਸ ਕਰਕੇ ਉਹਦੀ ਡੈਥ ਹੋਈ ਸੋ ਉਸ ਕਰਕੇ ਜਿਹੜਾ ਮਰਡਰ ਨੂੰ ਜਿਹੜਾ ਹੈ ਸੀ 24 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਸੋਲਵ ਕਰਕੇ ਬਹੁਤ ਵੱਡੀ ਜਿਹੜੀ ਉਪਲਬਧੀ ਕੀਤੀ ਆ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਡਿਸੀਜ਼ ਸੀਗਾ ਉਹਦੇ ਉੱਤੇ ਵੀ ਜਿਹੜੇ ਦੋ ਮੁਕੱਦਮੇ ਦਰਜ ਸੀਗੇ ਜਿਹੜੇ ਇੱਕ ਮੋਤੀ ਨਗਰ ਦਾ ਸੀਗਾ ਤੇ ਇੱਕ ਜਮਾਲਪੁਰ ਦਾ ਸੀਗਾ ਔਰ ਜਿਹੜੇ ਦੋਸ਼ੀ ਫੜੇ ਗਏ ਹੈਗੇ ਨੇ ਜਿਹੜਾ ਇਹ ਬੰਟੀ ਹੈਗਾ ਇਹਦੇ ਉੱਤੇ ਜਿਹੜੇ ਹੈਗੇ ਆ ਇਹਦੇ ਉੱਤੇ ਵੀ ਜਿਹੜੇ ਸੀਗੇ ਤਿੰਨ ਮੁਕੱਦਮੇ ਦਰਜ ਨੇ ਮੁਕੱਦਮਾ ਨੰਬਰ 77 ਜਿਹੜਾ ਹੈਗਾ ਥਾਣਾ ਜਮਾਲਪ 58 ਨੰਬਰ ਮੁਕਦਮਾ ਜਿਹੜਾ ਡਿਵੀਜ਼ਨ ਨੰਬਰ ਜਿਹੜਾ 5 ਦਾ ਹੈਗਾ ਔਰ ਜਿਹੜਾ ਇੱਕ ਥਾਣਾ ਜਿਹੜਾ ਸਾਨੇ ਵਾਲ ਪਾਸੇ ਦਾ ਹੈਗਾ ਇਸ ਤੋਂ ਇਲਾਵਾ ਜਿਹੜਾ ਰਜਿੰਦਰ ਸਿੰਘ ਰਾਜਾ ਜਿਹੜਾ ਕੋ ਅਕਿਊਜ਼ਡ ਹੈਗਾ ਉਹਦੇ ਉੱਤੇ ਵੀ 119 ਨੰਬਰ ਜਿਹੜਾ ਹੈਗਾ ਐਫ ਆਈ ਆਰ ਨੰਬਰ ਡਿਵੀਜ਼ਨ ਨੰਬਰ 5 ਦੇ ਵਿੱਚ ਜਿਹੜਾ ਹੈ ਦਰਜ ਹੈ ਸਰ ਜਿਹੜਾ ਰੋਪੀ ਮਾਰਿਆ ਗਿਆ ਇਹਨਾਂ ਨੇ ਉਹਨੂੰ ਬੁਲਾਇਆ ਕਿ ਆਹ ਇਹਨਾਂ ਦੀ ਯਾਰ ਦੋਸਤੀ ਸੀਗੇ ਇਹਨਾਂ ਨੇ ਉੱਥੇ ਜਿਹੜੇ ਹੀ ਬੈਠ ਕੇ ਸ਼ਰਾਬ ਪੀਤੀ ਆ ਫਿਰ ਗੱਲਾਂ ਬਾਤਾਂ ਕੀਤੀਆਂ ਫਿਰ ਉਸ ਤਰੀਕੇ ਨਾਲ ਜਿੱਦਾਂ ਯਾਰੀ ਦੋਸਤੀ ਦੇ ਨਾਲ ਹੀ ਬਲੈਕ ਕਿਉਂਕਿ ਮਨਸ਼ਾ ਦਾ ਬੰਦੇ ਦੀ ਮਨ ਦੇ ਵਿੱਚ ਕੀ ਹੈਗੀ ਉਹ ਪਤਾ ਨਹੀਂ ਹੁੰਦੀ ਬਾਅਦ ਵਿੱਚ ਇਹਨਾਂ ਨੇ ਜਦੋਂ ਸ਼ਰਾਬ ਪੀਗੀ ਤਾਂ ਮਰਡਰ ਕੀਤਾ ਉਸ ਤੋਂ ਅੱਗੇ ਸਰ ਹੱਥਿਆਰ ਕੜੀ استعمال ਕੀਤੇ ਸੀ ਇਹਨਾਂ ਨੇ ਇਹ ਕਿੱਟ ਤੇ ਪੱਥਰ ਹੈਗਾ ਜਿਹਦੇ ਨਾਲ ਇਹਨਾਂ ਨੇ ਜਿਹੜਾ ਉਹ ਇੱਟ ਮਾਰ ਕੇ ਉਸ ਤੋਂ ਬਾਅਦ ਪੱਥਰ ਨਾਲ ਉਹਦਾ ਜਿਹੜਾ ਫੇਸ ਜੀ ਹੈ ਡਿਸਪਲੇਸ ਕਰ ਦਿੱਤਾ ਸੀ ਸਰ ਇੱਕ ਸੁਣਨ ਚ ਆਇਆ ਕਿ ਡੈੱਡ ਬੋਡੀ ਨੂੰ ਉਸ ਤੋਂ ਖਿੜਦੇ ਹੋਏ ਨਾਲ ਲੈ ਕੇ ਆਏ ਦੇ ਮੋਟਰਸਾਈਕਲ ਦੇ ਪਿੱਛੇ ਬੰਨ ਕੇ ਆ ਤਾ ਨੇਚਲੀ ਜਦੋਂ ਡੈਥ ਹੋ ਗਈ ਸੀਗੀ ਉਹਦੀ ਇਹਨਾਂ ਨੇ ਆਪਣੇ ਵਿੱਚ ਜਦੋਂ ਡੈੱਡ ਬੋਡੀ ਵੇਸੈਂਟਰ ਦੇ ਵਿੱਚ ਰੱਖੀ ਸੀ ਕਿਤੇ ਉਹਦੀਆਂ ਜਿਹੜੀਆਂ ਲੈਗ ਸੀਗੀਆਂ ਆਪਟੋ ਵੀਰ ਜਾਨ ਨਹੀਂ ਸੀਗੀ ਤੇ ਉਹ ਬੇਜਾਨ ਸੀਗਾ ਉਹਦੀਆਂ ਜਿਹੜੀਆਂ ਲੱਤਾਂ ਸੀਗੀਆਂ ਉਹ ਜਿਹੜੀਆਂ ਸੜਕ ਦੇ ਨਾਲ ਖਸਕੀਆਂ ਆਈਆਂ ਨੇ ਇਹ ਗੱਲ